ਹਾਂਜੀ ਬਈ ਦੋਸਤੋ, ਕੀ ਹਾਲ ਚਾਲ ਆ? ਅੱਜ ਦਾ ਵਿਸ਼ਾ ਹੈ ਆਪਣਾ ਜੀ, ਪਸ਼ੂਆਂ ਵਿੱਚ ਨਸਲ ਸੁਧਾਰ ਕਿਉਂ ਜ਼ਰੂਰੀ ਹੈ ਤੇ ਕਿਵੇਂ ਕੀਤੀ ਜਾ ਸਕਦੀ ਹੈ ਨਸਲ ਸੁਧਾਰ ਪਸ਼ੂਆਂ ਵਿੱਚ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਨਸਲ ਨਸਲ ਕੀ ਹੁੰਦੀ ਹੈ, ਨਸਲ ਕਿਵੇਂ ਇਹਦੀ ਪਰਖ ਹੁੰਦੀ ਆ। ਮੰਨ ਕੇ ਚੱਲੋ ਆਪਣੇ ਘਰ ਵਿੱਚ ਦੋ ਤੋਂ ਤਿੰਨ ਤਿੰਨ ਗਾਈਆਂ ਵਾ, ਇੱਕ ਤਾਂ ਪਸ਼ੂ ਆਪਣਾ ਦੇ ਰਿਹਾ ਵਾ ਤੇਰਾਂ ਤੋਂ ਪੰਦਰਾਂ ਲੀਟਰ ਜਾਂ ਸਤਾਰਾਂ ਲੀਟਰ ਦੁੱਧ, ਦੂਜਾ ਪਸ਼ੂ ਦੇ ਰਿਹਾ ਵਾ ਪੈਂਤੀ ਤੋਂ ਚਾਲੀ ਲੀਟਰ ਦੁੱਧ। ਹੁਣ ਜੋ ਪਸ਼ੂ ਪੈਂਤੀ ਤੋਂ ਚਾਲੀ ਲੀਟਰ ਦੁੱਧ ਦੇ ਰਿਹਾ ਵਾ, ਉਹ ਦੂਸਰੇ ਪਸ਼ੂ ਨਾਲੋਂ ਆਪਣੇ ਆਪ ਨੂੰ ਵੱਖ ਕਰ ਰਿਹਾ ਵਾ। ਵੱਖ ਕਿਵੇਂ ਕਰ ਰਿਹਾ? ਕਿਉਂਕਿ ਉਹਦੀ ਨਸਲ ਚੰਗੀ ਆ, ਉਹਦੀ ਨਸਲ ਚੰਗੀ ਕਰਕੇ ਦੁੱਧ ਵੱਧ ਦੇ ਰਿਹਾ, ਇਸ ਕਰਕੇ ਉਹ ਆਪਣੇ ਆਪ ਨੂੰ ਵੱਖ ਕਰ ਰਿਹਾ ਵਾ। ਜਿਵੇਂ ਕਿ ਹੁਣ ਅਮਰੀਕਾ ਦੀਆਂ ਅਮਰੀਕਾ ਗਾਈਆਂ ਦੀਆਂ ਨਸਲਾਂ ਵਾ, ਇੱਕ ਜਰਸੀ, ਹੋਲਸਟਨ ਫਰੀਜ਼ੀਅਨ, ਜਿਹਨੂੰ ਆਪਾਂ ਐਚ ਐਫ ਵੀ ਕਹਿ ਦਿੰਦੇ ਆ, ਚਿੱਟੀ ਤੇ ਕਾਲੀ ਡੱਬੀ ਵਾਲੀ ਹੁੰਦੀ ਜਿਹੜੀ, ਇਹ ਦੋਨੇ ਨਸਲਾਂ ਵੱਧ ਦੁੱਧ ਦਿੰਦੀਆਂ ਵਾ। ਤੇ ਜਿਵੇਂ ਆਪਣੀਆਂ ਨਸਲਾਂ ਆ ਗਈਆਂ ਸਾਹੀਵਾਲ, ਰੈੱਡ ਸਿੰਧੀ, ਥਾਰ ਪਾਰਕ, ਡਿਊਨੀ ਰਾਡੀ, ਖਿਲਾੜੀ ਅਤੇ ਨਗੌਰੀ, ਇਹ ਥੋੜ੍ਹੀਆਂ ਜਿਹੀਆਂ ਨਸਲਾਂ ਘੱਟ ਦੁੱਧ ਦਿੰਦੀਆਂ ਵਾ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ। ਤੇ ਹੁਣ ਆਪਾਂ ਨਸਲ ਵਿੱਚ ਸੁਧਾਰ ਕਿਵੇਂ ਕਰ ਸਕਦੇ ਹਾਂ, ਆਪਣੀ ਨਸਲ ਨੂੰ ਬਿਹਤਰ ਕਿਵੇਂ ਬਣਾ ਸਕਦੇ ਹਾਂ? ਬਿਹਤਰ ਦੇਖੋ ਜੀ, ਹੁਣ ਜੇ ਆਪਾਂ ਕਹੀਏ ਆਪਾਂ ਕੋਈ ਨਸਲ ਦਾ ਪਸ਼ੂ ਮੁੱਲ ਲੈਣਾ ਵਾ, ਮੁੱਲ ਲੈ ਲਾਂਗੇ, ਤਾਂ ਇਹਦਾ ਤੁਸੀਂ ਭੁੱਲ ਜਾਓ ਵੀ ਆਪਾਂ ਪਸ਼ੂ ਮੁੱਲ ਲੈ ਲਾਂਗੇ ਚੰਗੀ ਨਸਲ ਦਾ, ਕਿਉਂਕਿ ਕੋਈ ਵੀ ਫਾਰਮਰ ਹੋਊਗਾ ਜਾਂ ਕੋਈ ਵੀ ਕਿਸਾਨ ਹੋਊਗਾ, ਉਹ ਬਾਈ ਜੀ ਚੰਗੀ ਨਸਲ ਦਾ ਪਸ਼ੂ ਵੇਚਦਾ ਹੀ ਨਹੀਂਗਾ। ਉਹ ਉਹੀ ਪਸ਼ੂ ਵੇਚੂਗਾ ਜਿਹਦੇ ਵਿੱਚ ਕੋਈ ਨਾ ਕੋਈ ਖਾਮੀ ਹੋਊਗੀ, ਤੇ ਉਹ ਵੇਚੂਗਾ। ਡੇਢ ਲੱਖ ਦੋ ਲੱਖ ਦੇ ਨੇੜੇ ਗਾਂ ਮਿਲੂ ਆਪਾਂ ਨੂੰ ਚੰਗੀ, ਆਪਣੇ ਭਾਅ ਦੀ ਚੰਗੀ ਹੋਊਗੀ, ਪਰ ਉਹਦੇ ਵਿੱਚ ਕੋਈ ਨਾ ਕੋਈ ਖਾਮੀ ਜ਼ਰੂਰ ਹੋਊਗੀ। ਤੇ ਆਪਾਂ ਫਿਰ ਕਿਵੇਂ ਕਹਾਂਗੇ ਆਪਾਂ ਨਸਲ ਤਿਆਰ ਕਰ ਲਾਂਗੇ ਘਰੇ ਆਪਦੇ ਆਪ? ਐਂ ਨਹੀਂ ਨਸਲ ਤਿਆਰ ਹੁੰਦੀ। ਆਪਾਂ ਨੂੰ ਨਸਲ ਤਿਆਰ ਕਰਨ ਵਾਸਤੇ ਆਪਣੇ ਜਿਹੜੇ ਵੀ ਪਸ਼ੂ ਆ ਉਹਨਾਂ ਤੇ ਆਪਾਂ ਨੂੰ ਕੰਮ ਕਰਨਾ ਪੈਣਾ, ਉਹਨਾਂ ਦੇ ਆਪਾਂ ਨੂੰ ਚੰਗੇ ਸੀਮਨ ਭਰਾਉਣੇ ਪੈਣੇ ਆ। ਜਿਵੇਂ ਕਿ ਹੁਣ ਦੇਖੋ ਤੁਸੀਂ, ਸੀਮਨ ਤਾਂ ਬਹੁਤ ਹੀ ਮਹਿੰਗੇ ਪਏ, ਜਿਵੇਂ ਜੋਲਟ ਹੋ ਗਿਆ, ਲੀਚ ਵਰਥ ਹੋ ਗਿਆ, ਹੋਰ ਕਿੰਨੇ ਬਾਨਵੇਂ ਬਾਨਵੇਂ ਨੌ ਨੌ ਹਜ਼ਾਰ ਦਾ ਸੀਮਨ ਪਿਆ ਵਾ। ਪਰ ਇਹ ਵੀ ਨਹੀਂ ਆਪਾਂ ਵੀ ਚੱਕ ਕੇ ਨੌ ਹਜ਼ਾਰ ਦਾ ਸੀਮਨ ਧਰਾ ਦੇਣਾ, ਉਹ ਉਹ ਵੀ ਨਹੀਂ ਕੰਮ ਕਰਨਾ ਉਹ ਸੀਮਨ ਨੇ। ਉਹ ਸੀਮਨ ਨੇ ਨਹੀਂ ਕੰਮ ਕਰਨਾ। ਹੁਣ ਜੇ ਆਪਾਂ ਕਹੀਏ ਪੌੜੀ ਚੜ੍ਹਨੀ, ਆਪਾਂ ਜਮਾਂ ਸਿਰੇ ਵਾਲੇ ਟੰਬੇ ਤੋਂ ਸਿੱਧਾ ਕਿਵੇਂ ਛਾਲ ਮਾਰ ਕੇ ਚੜ੍ਹ ਜਾਂਗੇ? ਆਪਾਂ ਡਿੱਗਾਂਗੇ ਰਾਹ 'ਚ, ਨਹੀਂ ਚੜ੍ਹ ਸਕਦੇ। ਆਪਾਂ ਨੂੰ ਸਟੈਪ ਬਾਏ ਸਟੈਪ ਚੱਲਣਾ ਪੈਣਾ ਵਾ। ਜੇ ਆਪਣੇ ਪਸ਼ੂ ਦੀ ਨਸਲ ਥੋੜ੍ਹੀ ਜਿਹੀ ਡਾਊਨ, ਆਪਾਂ ਨੂੰ ਪਤਾ ਵੀ ਪੰਦਰਾਂ ਤੋਂ ਵੀਹ ਲੀਟਰ ਦੁੱਧ ਦੇ ਰਿਹਾ ਵਾ, ਤਾਂ ਆਪਾਂ ਕੀ ਕਰਨਾ, ਉਹਦੇ ਉਹ ਸੀਮਨ ਧਰਾਉਣਾ ਵਾ ਜਿਹਦੇ ਨਾਲ ਉਹਦੀ ਜਿਹੜੀ ਵੱਛੀ ਆਊਗੀ, ਇਹ ਜਿਵੇਂ ਪੰਦਰਾਂ ਤੋਂ ਵੀਹ ਲੀਟਰ ਦੁੱਧ ਦੇ ਰਹੀ ਆ, ਉਹ ਵੱਛੀ ਉਹਦੀ ਪੱਚੀ ਤੋਂ ਤੀਹ ਲੀਟਰ ਤੱਕ ਚਲੀ ਜਾਊਗੀ, ਉਹਦੇ ਗਾਂਹ ਉਸ ਤੋਂ ਚੰਗਾ ਸੀਮਨ ਧਰਾਇਆ ਜਾਊਗਾ। ਇਸ ਤਰ੍ਹਾਂ ਹੌਲੀ ਹੌਲੀ ਸਟੈਪ ਬਾਏ ਸਟੈਪ ਚੱਲਣਾ ਵਾ। ਇਹ ਆਪਾਂ ਕ੍ਰਾਸ ਬਰੀਡ ਵੀ ਕਰਾ ਸਕਦੇ ਹਾਂ, ਜਿਵੇਂ ਕਿ ਹੁਣ ਆਪਣੀ ਨਸਲ ਕੋਈ ਰਾਠੀ ਆ ਜਾਂ ਕੋਈ ਸਾਹੀਵਾਲ ਆ ਜਾਂ ਕੋਈ ਵੀ ਆ, ਆਪਾਂ ਐਚ ਐਫ ਚ ਆਉਂਦਾ ਵਾ ਚੰਗੀ ਨਸਲ ਚ, ਆਪਾਂ ਕ੍ਰਾਸ ਬਰੀਡ ਵੀ ਕਰਾ ਸਕਦੇ ਹਾਂ। ਉਹਦੇ ਨਾਲ ਕੀ ਹੋਊਗਾ, ਟਾਈਮ ਜ਼ਰੂਰ ਲੱਗੂਗਾ ਪਰ ਆਪਣੀ ਨਸਲ ਜ਼ਰੂਰ ਸੁਧਰ ਜੂਗੀ। ਤੇ ਜੇ ਆਪਾਂ ਆਪਣੇ ਡਾਕਟਰ ਤੋਂ ਆਪਾਂ ਕਰਾਉਂਦੇ ਹਾਂ ਆਪਣੇ ਪਸ਼ੂ ਨੂੰ ਕ੍ਰਾਸ ਜਾਂ ਏ ਆਈ, ਜੇ ਆਪਾਂ ਆਪਣੇ ਡਾਕਟਰ ਤੋਂ ਏ ਆਈ ਕਰਾਉਂਦੇ ਆ, ਉਹਦੇ ਨਾਲ ਪਸ਼ੂ ਦੇ ਚਾਂਸ ਰਹਿਣ ਦੇ ਵੱਧ ਆ, ਕਿਉਂਕਿ ਉਹਦਾ ਕੀ ਹੁੰਦਾ ਵਾ, ਉਹ ਬੱਚੇ ਦੇ ਬਿਲਕੁਲ ਕੋਲੇ ਜਾ ਕੇ ਛੱਡਦਾ ਸੀਮਨ ਨੂੰ। ਤੇ ਇਸ ਤਰ੍ਹਾਂ ਆਪਣੀ ਨਸਲ ਦਾ ਸੁਧਾਰ ਹੋ ਸਕਦਾ ਵਾ। ਤੇ ਜੇ ਤੁਹਾਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਨੌਲੇਜ ਦੀ ਲੋੜ ਹੋਵੇ ਤਾਂ ਆਪਾਂ ਨੂੰ ਸਿੱਧੀ ਤੁਸੀਂ ਬੇਝਿਜਕ ਹੋ ਕੇ ਪੁੱਛ ਸਕਦੇ ਆ, ਕਿਉਂਕਿ ਹੁਣ ਬੁੱਲ ਤਾਂ ਬ- ਬਹੁਤ ਚੰਗੇ ਤੋਂ ਚੰਗੇ ਪਏ, ਜਿਵੇਂ ਸਪਾਈਕ ਹੋ ਗਿਆ, ਅਰਮਾਡਾ, ਹੈਮਰ, ਜੋਲਟ, ਲੀਚਵਾਸ ਤਾਂ ਚਲੋ ਬਿਲਕੁਲ ਟੌਪ ਤੇ ਆ ਗਿਆ, ਬਾਨਵੇਂ ਸੌ ਦਾ ਸੀਮਨ ਆ ਰਿਹਾ ਵਾ। ਹੁਣ ਜੇ ਆਪਾਂ ਕਹੀਏ ਵੀ ਆਪਾਂ ਨਾਰਮਲ ਪਸ਼ੂ ਦੇ ਬਾਨਵੇਂ ਸੌ ਦਾ ਸੀਮਨ ਧਰਾ ਦਿਆਂਗੇ ਤਾਂ ਉਹ ਰਹਿਣਾ ਹੀ ਨਹੀਂ, ਕਿਉਂਕਿ ਉਹਦੀ ਬੱਚੇਦਾਨੀ ਨੇ ਸੀਮਨ ਹੀ ਨਹੀਂ ਝੱਲਣਾ। ਉਹ ਉਹਨੇ ਕੀ ਕਰਨਾ, ਉਹਨੇ ਫਿਰ ਰਿਪੀਟ ਮਾਰ ਜਾਣਾ ਵਾ, ਜਾਂ ਬੱਚੇਦਾਨੀ ਵਿੱਚ ਨੁਕਸ ਵੀ ਪੈ ਸਕਦਾ ਕੋਈ। ਇਸ ਕਰਕੇ ਆਪਾਂ ਦਰਮਿਆਨੇ ਪਸ਼ੂ ਦਾ ਦਰਮਿਆਨਾ ਸੀਮਨ ਭਰਾਉਣਾ ਵਾ, ਏ ਬੀ ਐਸ ਸੀਮਨ ਧਰਾਉਣਾ ਆਪਾਂ ਕੋਈ ਵੀ ਸੈਕਸਡ। ਤੇ ਉਹਦੇ ਨਾਲ ਕੀ ਹੋਊਗਾ, ਜੋ ਮੰਨ ਕੇ ਚਲੋ ਆਪਾਂ ਸਪਾਈਕ ਧਰਾ ਦਿੰਦੇ ਆ, ਪੰਦਰਾਂ ਸੌ ਦੋ ਹਜ਼ਾਰ ਦੀ ਰੇਂਜ 'ਚ ਆਪਾਂ ਨੂੰ ਸੀਮਨ ਮਿਲ ਜਾਂਦਾ। ਇਹ ਇਹ ਸੀਮਨ ਵੱਧ ਕਾਮਯਾਬ ਹੁੰਦੇ ਆ, ਜਾਂ ਅਰਮਾਡਾ ਜਾਂ ਹੈਮਰ ਕੋਈ ਵੀ, ਇਹ ਸਾਰੇ ਇੱਕੋ ਰੇਂਜ ਵਿੱਚ ਮਿਲ ਜਾਂਦੇ ਆ ਆਪਾਂ ਨੂੰ ਤਕਰੀਬਨ। ਇਸ ਤਰ੍ਹਾਂ ਸਟੈਪ ਬਾਏ ਸਟੈਪ ਆਪਾਂ ਚੱਲਾਂਗੇ ਤਾਂ ਆਪਣੇ ਪਸ਼ੂਆਂ ਦੀ ਨਸਲ ਜ਼ਰੂਰ ਸੁਧਰੂਗੀ। ਤੇ ਕਿਉਂਕਿ ਬਾਈ ਜੀ ਗੋਹਾ ਵੀ ਆਪਾਂ ਉਹੀ ਮਿੱਧੀ ਜਾਣਾ, ਕੰਮ ਵੀ ਆਪਾਂ ਪੱਠੇ ਵੀ, ਨੀਰਾ ਵੀ, ਸਾਰਾ ਕੁਝ ਉਹੀ ਪਾਈ ਜਾਣਾ ਵਾ, ਤੇ ਆਪਾਂ ਨੂੰ ਦੁੱਧ ਫੇਰ ਥੋੜਾ ਮਿਲ ਰਿਹਾ ਵਾ। ਤੇ ਇਸ ਕਰਕੇ ਕਿਉਂ ਨਾ ਆਪਾਂ ਨਸਲ ਨੂੰ ਹੀ ਸੁਧਾਰੀਏ, ਕੰਮ ਵੀ ਉਨਾ ਹੀ ਕਰਨਾ ਆਪਾਂ, ਦੁੱਧ ਦੇ ਆਪਾਂ ਨੂੰ ਆਮਦਨ ਤਾਂ ਵਧੇ ਘੱਟੋ ਘੱਟ। ਤੇ ਇਸ ਕਰਕੇ ਨਸਲ ਦੇ ਵਿੱਚ ਜ਼ਰੂਰ ਸੁਧਾਰ ਕਰੋ ਬਾਈ ਜੀ। ਤੇ ਜੇ ਵੀਡੀਓ ਸ਼ੇਅਰ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਨੀ ਤੇ ਸਬਸਕ੍ਰਾਈਬ ਜ਼ਰੂਰ ਕਰਨਾ।